ਸਭ ਤੋਂ ਪਹਿਲਾਂ ਗੁਰੂ ਨਾਨਕ ਦਾ ਨਾਮ ਲੈਵਾ ਸੰਗਤਾਂ ਨੂੰ ਗੁਰਨਾਨਕ ਜੀਬ ਜੀ ਦੇ ਵਿਆਹ ਪੁਰਦੀਆਂ ਲੱਖ ਲੱਖ ਵਧਾਈਆਂ ਜੱਟ ਮਾਤਾ ਮਾਦਾ ਸਲਕੜੀ ਜੀ ਦੇ ਇਸ ਵਿਆਹ ਪਰਮਾਤਮਾ ਤੋਂ ਕੱਲ ਨੂੰ ਸਾਡੀਆਂ ਰਸਮਾਂ ਹੋਣਗੀਆਂ ਸੋਹਣਤ ਨਾਲ ਲਾ ਰੋ ਨਾ ਹੋਇਆ ਦਾਇਆ ਪ੍ਰਸਤਿਹਾਰਾ ਜੱਟ ਗੁਰੂ ਸائب ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਵਿਆਹ ਪ੍ਰੋਗ ਨੂੰ ਸਮਰਪਤ ਸਾਰੇ ਅਮਰਤ ਵੇਲੇ ਗੁਰਦਰਾ ਸ਼੍ਰੀ ਬੇਰ ਸਾਹਿਬ ਤੋਂ ਇਹ ਬਹੁਤ ਵੱਡਾ ਮਹਾਨ ਨਗਰ ਕੀਰਤਨ ਆਰੰਭ ਹੋਇਆ ਤੇ 500 ਸੱਤਾਂ ਬਾਅਦ ਵਿਆਹਪੁਰਗਾ ਜੀ ਗੁਨਾਲਕ ਦੇਵ ਜੀ ਦਾ ਜੋ ਸੁਲਤਾਨਪੁਰ ਲੋਧੀ ਤੋਂ ਨਗਰ ਕੀਰਤਨ ਦੇ ਰੂਪ ਵਿੱਚ ਹਰ ਸਾਲ ਦੀ ਤਰ੍ਹਾਂ ਇੱਕ ਵਿਸ਼ਾਲ ਨਗਰ ਕੀਰਤਨ ਸਜਾਇਆ ਜਾਂਦਾ ਨਾ ਨਾ ਆਇਆ ਦਰਨ ਕੋ ਆਵੇ ਆਇਆ ਅੰਤ ਤੇ ਕੇ ਪਾਏ ਆਇਆ ਖਾਲਸਾ ਵਾਹਿਗੁਰੂ ਦੀ ਜਿੱਤ ਫਤਿਹ ਸਭ ਤੋਂ ਪਹਿਲਾਂ ਗੁਰੂ ਨਾਨਕ ਨਾਮ ਲੈ ਸੰਗਤਾਂ ਨੂੰ ਗੁਰਨਾਨਕ ਜੀਬ ਜੀ ਦੇ ਵਿਆਹ ਪੁਰਬ ਦੀਆਂ ਲੱਖ ਲੱਖ ਵਧਾਈਆਂ ਤੇ 578ਵਾਂ ਵਾਰ ਵਿਆਹ ਪੁਰਬ ਹੈ ਗੁਰੂ ਨਾਨਕ ਦੇਵ ਜੀ ਦਾ ਜੋ ਸultanpur ਲੋਦੀ ਤੋਂ ਨਗਰ ਕੀਰਤਨ ਦੇ ਰੂਪ ਵਿੱਚ ਹਰ ਸਾਲ ਦੀ ਤਰ੍ਹਾਂ ਇੱਕ ਵਿਸ਼ਾਲ ਨਗਰ ਕੀਰਤਨ ਸਜਾਇਆ ਜਾਂਦਾ ਬਾਬਾ ਬਾਬਾ ਕਾਲਾ ਹੁੰਦੇ ਆ ਪਟਾਲਾ ਪਟਾਲੇ ਤੱਕ ਜੀ ਰੂਪਲੇ ਦਾ ਰੂਪਲੇ ਰੂਪਲੇ ਨੇ ਇਤੋਂ ਸultanpur ਤੋਂ ਹੁੰਦੇ ਹੋਏ ਰਸਤੇ ਵਿੱਚ ਜਿਵੇਂ ਕਿ ਉੱਚਾ ਤੇ ਇਸ ਤੋਂ ਅੱਗੇ ਢਿਲਮਾ ਢਿਲਮਾ ਤੋਂ ਗੱਡੀ ਬਾਬਾ ਬਕਾਲਾ ਸਾਹਿਬ ਬਾਬਾ ਬਕਾਲਾ ਤੋਂ ਮਹਿਤਾ ਚੌਕ ਮਹਿਤਾ ਚੌਕ ਤੋਂ ਅੱਗੇ ਜਿਹੜਾ ਹੈਗਾ ਸੰਤਾ ਦਾ ਭਾਰੀ ਇਕੱਠ ਆ ਜਾਂਦਾ ਆ ਤੇ ਉੱਥੋਂ ਜਿਹੜਾ ਨਗਰ ਕੀਰਤਨ ਹੁੰਦਾ ਉਹ ਬਿਲਕੁਲ ਬਹੁਤ ਜ਼ਿਆਦਾ ਸਲੋ ਹੋ ਜਾਂਦਾ ਆ ਘਟੋ ਘਟ ਵੀ ਉਹ ਜਿਹੜਾ 15 20 ਮਿੰਟ ਦਾ ਜਿਹੜਾ ਆਪਣਾ ਗੱਡੀ ਦਾ ਰਸਤਾ ਹੁੰਦਾ ਉਹ 7 ਘੰਟਿਆਂ ਦਾ ਬਣ ਜਾਂਦਾ ਜੀ ਦੇਖੋ ਜੀ ਐਤ ਕੀ ਥੋੜਾ ਐਡਵਾਂਸ ਹੋਣ ਦਾ ਕਰਕੇ ਸੰਕਤਾਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਘੱਟ ਪਤਾ ਲੱਗਾ ਨਹੀਂ ਤੇ ਇਸ ਨਗਰ ਕੀਰਤਨ 'ਚ ਬਹੁਤ ਜ਼ਿਆਦਾ ਸ਼ਾਪ ਆਇਆ ਜਾਂਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਚਤੇਦਾਰ ਜਮਿਆ ਸਿੰਘ ਡੋਗਰਾਵਾਲਾ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਆਇਦਾ ਪੁੱਤਰ ਜਹਾਰਾ ਜਗਤ ਗੁਰੂ ਸਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਵਿਆਹ ਪ੍ਰੋਪ ਨੂੰ ਸਮਰਪਿਤ ਸਵੇਰੇ ਅਮਰਤ ਵੇਲੇ ਗੁਰਦੁਆਰਾ ਸ੍ਰੀ ਬੇਰ ਸਾਹ ਤੋਂ ਇਹ ਬਹੁਤ ਵੱਡਾ ਮਹਾਨ ਨਗਰ ਕੀਰਤਨ ਆਰੰਭ ਹੋਇਆ ਜਿਸਰੋਂ ਬਰਾਦ ਦਾ ਰੂਪ ਵੀ ਧਾਰਨ ਕਰਕੇ ਕਹਿੰਦੇ ਹਨ ਔਰ ਅਬਰਤਵੇ ਤੋਂ ਚਲ ਕੇ ਵਕ ਵਕ ਪਰਾਵਾਂ ਤੋਂ ਹੁੰਦਾ ਹੋਇਆ ਇਹ ਗੁਰਦੁਆਰਾ ਆਪਣੇ ਪਾਪਾ ਪਕੜਾ ਸਾਹਿਬ ਔਰ ਵਿਆਹ ਤੋਂ ਹੁੰਦਾ ਹੈ ਰਾਤ ਨੂੰ ਪਟਾ ਦੀ ਧਰਤੀ ਤੇ ਪਹੁੰਚ ਜਾਵੇਗਾ ਔਰ ਮਾਤਾ ਸਲਕਣੀ ਦੀ ਜੱਟ ਮਾਤਾ ਮਾਤਾ ਸਲਕਣੀ ਜੀ ਦੇ ਇਸ ਵਿਆਹ ਪਰਮਾ ਸਮਾਪਤ ਕੱਲ ਨੂੰ ਸਾਰੀਆਂ ਰਸਮਾਂ ਹੋਣਗੀਆਂ ਅੱਜ ਸਵੇਰੇ ਸਖ ਜਾਗਰੂ ਗੁਰੂ ਨਾਨਕ ਨਾਮ ਦੇਵਾ ਸੱਜਣਾਂ ਨੂੰ ਇਹ ਵਿਆਹਪੁਰਬ ਦੀਆਂ ਲੱਖ ਲੱਖ ਵਾਰ ਵਧਾਈ ਪੇਸ਼ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 578ਵਾਂ ਵਿਆਹਪੁਰਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦੀ ਵਿਆਹਪੁਰਬ ਦੀ ਯਾਦ ਦੇ ਅੰਦਰ ਮahan ਨਗਰ ਕੀਰਤਨ ਗੁਰਦੁਆਰਾ ਸ੍ਰੀ 베ਰ ਸਾਹਿਬ ਜੀ ਤੋਂ ਆਰੰਭ ਹੋ ਗਿਆ ਹੈ ਸੋ ਇਸ ਸਮੇਂ ਤਲਵੰਡੀ ਪੁਲਿਸ ਹੁੰਦਾ ਹੋਇਆ ਫਾਲਸਾ ਮਾਰਬਲ ਹਾਊਸ ਦੇ ਅੱਗੇ ਦੀ ਤਲਵੰਡੀ ਰੋਡ ਥਾਣੀ ਹੁੰਦਾ ਹੋਇਆ ਅੱਗੇ ਨਗਰ ਸ਼ਾਲਾਪੁਰ ਸ਼ਾਲਾਪੁਰ ਤੋਂ ਤਲਵੰਡੀ ਚੌਧਰੀਆਂ ਤਲਵੰਡੀ ਚੌਧਰੀਆਂ ਤੋਂ ਸੈਫਲਾਬਾਦ ਸੈਫਲਾਬਾਦ ਤੋਂ ਕੜੀਏ ਕੇ ਕੜੀਏ ਕੇ ਤੋਂ ਢਿਲਵਾਟ ਢਵਾਟੋ ਲਫਲਾਜਾ ਵਿਆਸ ਅਤੇ ਬਾਬਾ ਬਕਾਲਾ ਸਾਹਿਬ ਤੋਂ ਅਚਲ ਸਾਹਿਬ ਥਾਣੀ ਹੁੰਦਾ ਹੋਇਆ ਬਟਾਲੇ ਨਗਰ ਸ਼ਾਮ ਨੂੰ ਸੰਪੰਨ ਹੋਵੇਗਾ ਗੁਰਦੁਆਰਾ ਸ੍ਰੀ ਸਤਕਰਤਾਰੀਆਂ ਸਾਹਿਬ ਜੀ ਵਿਖੇ ਆਪ ਸਾਰੀਆਂ ਸੰਗਤਾਂ ਨੂੰ ਸਤਗੁਰਾਂ ਦੇ ਵਿਆਹਪੁਰਬ ਦੀ ਲੱਖ ਲੱਖ ਵਧਾਈ ਹੋਵੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ